ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਸਵੀਂ ਜਾਂ ਬਾਰ੍ਹਵੀਂ ਕਲਾਸ ਦੇ ਮਾਈਗ੍ਰੇਸ਼ਨ ਸਰਟੀਫਿਕੇਟ ਨੂੰ ਅਗਰ ਤੁਸੀਂ ਘਰ ਬੈਠੇ-ਬੈਠੇ ਮੰਗਵਾਉਣਾ ਚਾਹੁੰਦੇ ਹੋ, ਇਸ ਲਈ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ। ਇਸ ਨੂੰ ਤੁਸੀਂ ਆਪਣੇ ਮੋਬਾਈਲ ਫੋਨ, ਲੈਪਟਾਪ ਜਾਂ ਕੰਪਿਊਟਰ ਦੀ ਅਪਲਾਈ ਕਰ ਸਕਦੇ ਹੋ। ਦੋਸਤੋ, ਇਸ ਨੂੰ ਆਨਲਾਈਨ ਅਪਲਾਈ ਕੀਤਾ ਜਾ ਸਕਦਾ ਹੈ। ਅਪਲਾਈ ਕਰਨ ਦਾ ਕੀ ਤਰੀਕਾ ਹੈ ਤੇ ਕਿਹੜੇ-ਕਿਹੜੇ ਡਾਕੂਮੈਂਟ ਲੱਗਣਗੇ, ਕਿੰਨੀ ਫੀਸ ਆਨਲਾਈਨ ਭਰਨੀ ਪਏਗੀ, ਕਿੰਨੇ ਸਮੇਂ ਬਾਅਦ ਤੁਹਾਡਾ migration certificate ਬਣ ਕੇ ਘਰੇ ਆਵੇਗਾ, ਇਹ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਇਸ ਵੀਡੀਓ ਵਿੱਚ ਦੇਵਾਂਗੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਸਮੇਂ-ਸਮੇਂ ਤੇ ਪਹੁੰਚਦੀਆਂ ਰਹਿਣ। ਦੋਸਤੋ, ਹੁਣ ਚੱਲਦੇ ਹਾਂ ਕੰਪਿਊਟਰ ਦੀ ਸਕਰੀਨ ਤੇ। ਸਭ ਤੋਂ ਪਹਿਲਾਂ ਅਸੀਂ ਸਰਚ ਕਰਾਂਗੇ P S E B dot A C dot in। Search ਕਰਨ ਤੋਂ ਬਾਅਦ ਇਹ ਪੰਜਾਬ ਬੋਰਡ ਦੀ ਜਿਹੜੀ ਵੈਬਸਾਈਟ ਆ, ਓਪਨ ਹੋ ਜਾਣੀ ਹੈ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਓਪਨ ਹੋ ਜਾਣੀ ਆ। ਫਿਰ ਹੇਠਾਂ ਤੁਹਾਨੂੰ ਇੱਥੇ ਪਹਿਲੇ ਨੰਬਰ ਤੇ ਇੱਕ ਲਿੰਕ ਮਿਲੂਗਾ ਐਪਲੀਕੇਸ਼ਨ ਫਾਰਮ ਵਾਲਾ, ਜਿਹਦੇ ਵਿੱਚ ਤੁਸੀਂ migration certificate ਦੀ ਆਪਸ਼ਨ ਦਿੱਤੀ ਹੋਈ ਹੈ। ਇੱਥੇ ਕਲਿੱਕ ਕਰਾਂਗੇ। ਫਿਰ ਇਸ ਤਰ੍ਹਾਂ ਦਾ ਪੇਜ ਓਪਨ ਹੋਏਗਾ। ਇੱਥੇ ਅਸੀਂ ਹੁਣ ਰਜਿਸਟ੍ਰੇਸ਼ਨ ਵਾਲੀ ਆਪਸ਼ਨ ਤੇ ਕਲਿੱਕ ਕਰਨਾ ਹੈ ਜੀ। ਇੱਥੇ ਇੰਸਟਰਕਸ਼ਨ ਦਿੱਤੀਆਂ ਹੋਣਗੀਆਂ ਤਾਂ ਤੁਸੀਂ ਮੈਂ ਸਹਿਮਤ ਹਾਂ ਵਾਲੀ ਆਪਸ਼ਨ ਤੇ I agree ਤੇ ਕਲਿੱਕ ਕਰ ਦੇਣਾ ਤੇ ਸਬਮਿਟ ਤੇ ਕਲਿੱਕ ਕਰ ਦੇਣਾ। ਇੱਥੇ ਇਸ ਤਰ੍ਹਾਂ ਫਾਰਮ ਓਪਨ ਹੋਏਗਾ। ਇਸ ਫਾਰਮ ਨੂੰ ਤੁਸੀਂ ਫਿਲ ਕਰਨਾ ਹੈ। ਸਭ ਤੋਂ ਪਹਿਲਾਂ ਕੈਟਾਗਰੀ ਨੂੰ ਇੱਥੇ ਤੁਸੀਂ ਸਿਲੈਕਟ ਕਰਨਾ ਹੈ ਜੀ, ਤੁਹਾਡਾ ਤੁਸੀਂ ਕੀ ਮੰਗਵਾਉਣਾ ਚਾਹੁੰਦੇ ਹੋ, ਡੀਐਮਸੀ ਵਗੈਰਾ ਜਾਂ ਮਾਈਗ੍ਰੇਸ਼ਨ। ਅਸੀਂ ਮਾਈਗ੍ਰੇਸ਼ਨ ਮੰਗਵਾਉਣਾ ਤਾਂ ਮਾਈਗ੍ਰੇਸ਼ਨ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਫਿਰ ਇੱਥੇ ਸਬ ਕੈਟਾਗਰੀ ਦੇ ਵਿੱਚ ਤੁਸੀਂ ਸਿਲੈਕਟ ਕਰ ਲੈਣਾ ਜੀ ਬੋਰਡ migration certificate. ਅੱਗੇ ਜਨਰਲ ਤੇ ਕਲਿੱਕ ਰਹਿਣ ਦੇਣਾ ਜੀ। ਇੱਥੇ ਸਟੱਡੀ ਡਿਸਟ੍ਰਿਕਟ, ਕਿੱਥੇ ਤੁਸੀਂ ਸਟੱਡੀ ਕੀਤੀ ਆ, ਉਹ ਜ਼ਿਲ੍ਹਾ ਭਰ ਦੇਣਾ ਇੱਥੇ। ਫਿਰ ਕਲਾਸ ਭਰਨੀ ਆ, ਤੁਹਾਡੀ ਕਲਾਸ ਕਿਹੜੀ ਸੀਗੀ, ਮੰਨ ਲਓ ਦਸਵੀਂ ਦਾ ਮੰਗਵਾਉਣਾ ਜਾਂ ਬਾਰ੍ਹਵੀਂ ਦਾ ਮੰਗਵਾਉਣਾ ਚਾਹੁੰਦੇ ਹੋ migration certificate, ਉਹ ਕਲਾਸ ਸਿਲੈਕਟ ਕਰਨੀ ਆ। ਕਲਾਸ ਪਾਸ ਕਰਨ ਦਾ ਈਅਰ ਇੱਥੇ ਸਿਲੈਕਟ ਕਰਨਾ। ਫਿਰ ਉਸ ਤੋਂ ਬਾਅਦ ਅੱਗੇ ਤੁਸੀਂ ਕਿਹੜੇ ਮਹੀਨੇ ਵਿੱਚ ਪਾਸ ਕੀਤੇ, ਜਿਵੇਂ ਮਾਰਚ ਸਿਲੈਕਟ ਕਰ ਲਿਆ ਜੀ। ਅੱਗੇ ਤੁਸੀਂ ਰਜਿਸਟ੍ਰੇਸ਼ਨ ਨੰਬਰ ਭਰਨਾ। ਇੱਥੇ ਰਜਿਸਟ੍ਰੇਸ਼ਨ ਨੰਬਰ ਭਰੋਗੇ ਬਾਰ੍ਹਵੀਂ ਕਲਾਸ ਦਾ ਜਿਹਦਾ ਅਸੀਂ ਮੰਗਵਾ ਰਹੇ ਹਾਂ। ਫਿਰ ਇੱਥੇ ਰੋਲ ਨੰਬਰ ਭਰਨਾ, ਕੈਂਡੀਡੇਟ ਨੇਮ, ਫਾਦਰ ਨੇਮ, ਫਿਰ ਮਦਰ ਨੇਮ ਭਰ ਦੇਣਾ ਜੀ। ਡੇਟ ਆਫ ਬਰਥ ਤੁਸੀਂ ਇੱਥੇ ਭਰ ਦੇਣੀ ਆ ਧਿਆਨ ਨਾਲ, ਜਿਹੜਾ ਤੁਹਾਡੇ ਟੈਂਥ ਦੇ ਡੀਐਮਸੀ ਤੇ ਦਿੱਤੀ ਹੋਈ ਆ। ਫਿਰ ਲੋਕਲ ਕੈਂਡੀਡੇਟ ਐਡਰੈਸ ਭਰਨਾ। ਇੱਥੇ ਤੁਸੀਂ ਆਪਣਾ ਐਡਰੈਸ ਭਰ ਦੇਣਾ ਜੀ, ਡਿਸਟ੍ਰਿਕਟ ਭਰ ਦੇਣਾ, ਮੋਬਾਈਲ ਨੰਬਰ ਭਰ ਦੇਣਾ ਇੱਥੇ ਜੀ, ਸਟੇਟ ਭਰ ਦੇਣਾ, ਪਿੰਨ ਕੋਡ ਭਰ ਦੇਣਾ ਤੇ ਜੀਮੇਲ ਆਈਡੀ ਤੁਸੀਂ ਭਰਨੀ ਆ ਭਰ ਸਕਦੇ ਹੋ, ਅਦਰਵਾਈਜ਼ ਛੱਡ ਵੀ ਸਕਦੇ ਹੋ। ਤੇ ਇਹ ਪੱਤਰ ਵਿਹਾਰ ਲਈ ਪਤਾ, ਇਸੇ ਪਤੇ ਤੇ ਤੁਹਾਡਾ ਜਿਹੜਾ ਕਿ ਡੀਐਮ ਜਿਹੜਾ migration certificate ਆ ਉਹ ਆਏਗਾ ਜੀ। ਇੱਥੇ ਤੁਸੀਂ ਆਈਡੀ ਪ੍ਰੂਫ ਸਿਲੈਕਟ ਕਰ ਲੈਣਾ, ਫਿਰ ਇੱਥੇ ਆਈਡੀ ਪ੍ਰੂਫ ਦਾ ਨੰਬਰ ਭਰ ਦੇਣਾ ਜੀ। ਇੱਥੇ ਤੁਸੀਂ ਆਧਾਰ ਕਾਰਡ ਦੋਨੋਂ ਸਾਈਡ ਦੀ ਜਿਹੜੀ ਪੀਡੀਐਫ ਆ ਉਹ ਅਪਲੋਡ ਕਰਨੀ ਆ, ਜਿਹਦਾ ਸਾਈਜ਼ ਤਿੰਨ ਸੌ ਕੇ ਬੀ ਤੋਂ ਲੈ ਕੇ ਦੋ ਐਮ ਬੀ ਦੇ ਵਿੱਚ ਵਿੱਚ ਹੋਣਾ ਚਾਹੀਦਾ। ਇਹ ਤੁਸੀਂ ਨੇੜੇ ਦੇ ਕੈਫੇ ਤੋਂ ਵੀ ਜਿਹੜੀ ਕਿ ਫਾਈਲ ਬਣਵਾ ਕੇ ਆਪਣੇ ਫੋਨ ਵਿੱਚ ਪਾ ਸਕਦੇ ਹੋ, ਅਗਰ ਤੁਸੀਂ ਮੋਬਾਈਲ ਫੋਨ ਤੋਂ ਅਪਲਾਈ ਕਰ ਰਹੇ ਹੋ। ਇੱਥੇ ਅਪਲੋਡ ਕਰਨੀ ਪਏਗੀ। ਉਸ ਤੋਂ ਬਾਅਦ ਅੱਗੇ ਜਿਹੜੀ ਫੋਟੋ ਹੈਗੀ ਉਹਦਾ ਸਾਈਜ਼ ਹੈ ਜਿਹੜਾ ਪੰਜ ਕੇ ਬੀ ਤੋਂ ਲੈ ਕੇ ਪੰਜਾਹ ਕੇ ਬੀ ਦੇ ਵਿੱਚ ਵਿੱਚ ਹੋਣਾ ਚਾਹੀਦਾ। ਇਹ J P G format ਵਿੱਚ ਹੋਣੀ ਚਾਹੀਦੀ ਹੈ। ਇਹਨੂੰ ਤੁਸੀਂ ਆਪਣੇ ਮੋਬਾਈਲ ਫੋਨ ਤੇ ਖਿੱਚ ਕੇ ਵੀ ਅਪਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਸੇਵ ਦੇ ਬਟਨ ਤੇ ਕਲਿੱਕ ਕਰ ਦੇਣਾ ਜੀ। ਵੀਡੀਓ ਨੂੰ ਸਕਿਪ ਕਰਦੇ ਹਾਂ, ਡਿਟੇਲ ਨੂੰ ਫਿਲ ਕਰਦੇ ਹਾਂ ਤਾਂ ਕਿ ਵੀਡੀਓ ਲੰਬੀ ਨਾ ਹੋਵੇ। ਡਿਟੇਲ ਫਿਲ ਹੋ ਚੁੱਕੀ ਹੈ ਜੀ। ਹੁਣ ਡਾਕੂਮੈਂਟ ਅਪਲੋਡ ਕਰਨੇ ਆ। ਅਸੀਂ ਇੱਥੇ ਚੂਜ਼ ਫਾਈਲ ਤੇ ਕਲਿੱਕ ਕਰਾਂਗੇ। ਇੱਥੋਂ ਆਧਾਰ ਕਾਰਡ ਦੀ ਪੀਡੀਐਫ ਨੂੰ ਅਪਲੋਡ ਕਰ ਦੇਣਾ। ਇੱਥੇ ਦੇਖੋ ਪੀਡੀਐਫ ਦਾ ਨਾਮ ਆ ਚੁੱਕਿਆ। ਇੱਥੇ ਫੋਟੋ ਨੂੰ ਵੀ ਅਪਲੋਡ ਕਰਾਂਗੇ। ਚੂਜ਼ ਫਾਈਲ ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇੱਥੋਂ ਫੋਟੋ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਸੇਵ ਦੇ ਬਟਨ ਤੇ ਕਲਿੱਕ ਕਰ ਦੇਣਾ ਜੀ। ਤਾਂ ਥੋੜੀ ਜਿਹੀ ਪ੍ਰੋਸੈਸਿੰਗ ਲਵੇਗਾ। ਉਸ ਤੋਂ ਬਾਅਦ ਤੁਹਾਡੀ ਜਿਹੜੀ ਫੋਟੋ ਆ ਉਹ ਅਪਲੋਡ ਹੋ ਜਾਣੀ ਹੈ ਜੀ। ਤਾਂ ਇੱਥੇ ਤੁਹਾਨੂੰ ਇੱਕ ਮੈਸੇਜ ਸ਼ੋ ਕਰੇਗਾ ਤੁਹਾਡਾ ਰੈਫਰੈਂਸ ਨੰਬਰ। ਤੁਸੀਂ ਇੱਥੋਂ ਇਸ ਨੂੰ ਕਾਪੀ ਕਰ ਲੈਣਾ ਜਾਂ ਲਿਖ ਲੈਣਾ ਜੀ, ਕਿਉਂਕਿ ਇਹ ਤੁਹਾਡੇ ਅੱਗੇ ਕੰਮ ਆਏਗਾ ਜਾਂ ਤੁਹਾਡੇ ਮੋਬਾਈਲ ਫੋਨ ਤੇ ਵੀ ਇਹਦਾ ਮੈਸੇਜ ਆ ਜਾਣਾ ਜੀ। ਇਸ ਨੂੰ ਮੈਂ ਕਾਪੀ ਕਰ ਲਿਆ। ਉਸ ਤੋਂ ਬਾਅਦ ਇਸ ਤਰ੍ਹਾਂ ਪੂਰੀ ਜਾਣਕਾਰੀ ਤੁਹਾਡੀ ਇੱਥੇ ਸ਼ੋਅ ਕਰੇਗਾ ਜੀ। ਤੁਸੀਂ ਇਸ ਨੂੰ ਇੱਥੋਂ ਚੈੱਕ ਕਰ ਲੈਣਾ, ਅਗਰ ਕੋਈ ਮਿਸਟੇਕ ਹੈਗੀ ਆ ਤੁਸੀਂ ਅਪਡੇਟ ਵੀ ਕਰ ਸਕਦੇ ਹੋ। ਨੀਚੇ ਅਪਡੇਟ ਦਾ ਬਟਨ ਦਿੱਤਾ ਹੋਇਆ, ਤੁਸੀਂ ਚੇਂਜ ਕਰ ਸਕਦੇ ਹੋ। ਤੇ ਹੁਣ ਅਸੀਂ ਜਿਹੜੀ ਫਾਈਲ ਅਪਲੋਡ ਕੀਤੀ ਉਹਨੂੰ ਵਿਊ ਕਰਾਂਗੇ। ਤੁਸੀਂ ਇੱਕ ਵਾਰ ਵਿਊ ਕਰਕੇ ਦੇਖ ਲੈਣਾ ਕਿ ਤੁਹਾਡੀ ਜਿਹੜੀ ਆਧਾਰ ਕਾਰਡ ਆ ਜਾਂ ਤੁਸੀਂ ਵੋਟਰ ਕਾਰਡ ਲਾਇਆ, ਉਹਦੀ ਪੀਡੀਐਫ ਜਿਹੜੀ ਫਾਈਲ ਆ ਉਹ ਸਹੀ ਅਪਲੋਡ ਹੋ ਚੁੱਕੀ ਹੈ। ਉਸ ਤੋਂ ਬਾਅਦ ਅਸੀਂ ਫੀਸ ਕੈਲਕੂਲੇਟ ਕਰਾਂਗੇ। ਤੁਹਾਨੂੰ ਸਾਈਡ ਤੇ ਕਈ ਆਪਸ਼ਨ ਮਿਲਣਗੀਆਂ, ਤੁਸੀਂ ਇੱਥੋਂ ਵਿਊ ਐਪਲੀਕੇਸ਼ਨ ਫਾਰਮ ਵੀ ਕਰ ਸਕਦੇ ਹੋ, ਕੈਲਕੂਲੇਟ ਫੀਸ ਵੀ ਕਰ ਸਕਦੇ ਹੋ। ਅਸੀਂ ਕੈਲਕੂਲੇਟ ਫੀਸ ਤੇ ਕਲਿੱਕ ਕਰਕੇ ਅਸੀਂ ਜਿਹੜੀ ਫੀਸ ਆ ਉਹ ਪੇ ਕਰਨੀ ਹੈ। ਇੱਥੇ ਕਲਿੱਕ ਕਰਾਂਗੇ। ਇਸ ਤਰ੍ਹਾਂ ਜਿਹੜੀ ਇਹਦੀ migration certificate ਦੀ ਫੀਸ ਹੁੰਦੀ ਹੈ ਉਹ ਪੰਜ ਸੌ ਰੁਪਏ ਜਿਹੜੀ ਕਿ ਲਈ ਜਾਂਦੀ ਆ, ਆਨਲਾਈਨ ਪੇ ਕਰਨੀ ਪਏਗੀ। ਇੱਥੇ ਦੋਨੇ ਆਪਸ਼ਨਾਂ ਵਿੱਚੋਂ ਕਿਸੇ ਵੀ ਆਪਸ਼ਨ ਨੂੰ ਤੁਸੀਂ ਚੂਜ਼ ਕਰ ਲੈਣਾ ਜੀ। ਤੇ ਚੂਜ਼ ਕਰਨ ਤੋਂ ਬਾਅਦ ਦੇਖੋ ਮੈਂ ਇਸ ਨੂੰ ਇੱਥੋਂ ਕ੍ਰਾਸ ਕਰ ਦੇਣਾ ਤਾਂ ਕਿ ਨੀਚੇ ਵਾਲੀ ਆਪਸ਼ਨ ਜਿਹੜੀ ਹਾਈਡ ਹੋ ਚੁੱਕੀ ਹੈ ਉਹ ਡਿਸਪਲੇ ਹੋਵੇ। ਤਾਂ ਇੱਥੇ ਮੈਂ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਮੈਂ ਓਕੇ ਕਰ ਦੇਣਾ ਜੀ। ਓਕੇ ਕਰਨ ਤੋਂ ਬਾਅਦ ਤੁਹਾਨੂੰ ਇੱਥੇ ਪੇਮੈਂਟ ਜਿਹੜਾ ਕਿ ਗੇਟਵੇ ਓਪਨ ਹੋਏਗਾ, ਜਿਹਦੇ ਵਿੱਚ ਤੁਹਾਨੂੰ ਵੱਖ-ਵੱਖ ਮੈਥਡ ਦਿੱਤੇ ਹੋਣਗੇ। ਤੁਸੀਂ ਉਹਨਾਂ ਵਿੱਚੋਂ ਕਿਸੇ ਇੱਕ ਨੂੰ ਚੂਜ਼ ਕਰਕੇ ਜਿਹੜੀ ਫੀਸ ਆ ਉਹ ਪੇ ਕਰ ਸਕਦੇ ਹੋ। ਜਿਵੇਂ ਇੱਥੇ ਕਾਰਡ ਦੀ ਆਪਸ਼ਨ ਦਿੱਤੀ ਹੋਈ ਆ, ਨੈਟ ਬੈਂਕਿੰਗ ਦੀ ਆਪਸ਼ਨ ਹੈਗੀ, ਵਾਲਟ ਦੀ ਤੇ U P I ਦੀ। ਤਾਂ ਦੋਸਤੋ, ਮੈਂ U P I ਤੇ ਕਲਿੱਕ ਕੀਤਾ ਤੇ ਜਨਰੇਟ Q R code ਤੇ ਕਲਿੱਕ ਕਰਾਂਗਾ, ਕਿਉਂਕਿ ਪੇ ਕਰਨ ਦਾ ਮੈਨੂੰ ਸਭ ਤੋਂ ਸੌਖਾ ਇਹੀ ਤਰੀਕਾ ਲੱਗਦਾ ਕਿ U P I ਰਾਹੀਂ ਤੁਸੀਂ ਆਪਣੇ Google Pay, PhonePe ਜਾਂ Paytm ਤੋਂ ਇਸ ਕੋਡ ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ। ਮੈਂ ਦੋਸਤੋ ਪੇਮੈਂਟ ਮੈਂ ਕਰ ਦਿੱਤੀ ਹੈ ਤੇ ਕਈ ਵਾਰ ਕੀ ਹੁੰਦਾ, ਇਹ ਪੇਮੈਂਟ ਕਰਨ ਤੋਂ ਬਾਅਦ ਵਾਪਸ ਉਸੇ ਪੇਜ ਤੇ ਚਲੇ ਜਾਂਦਾ ਤੇ ਕਈ ਵਾਰ ਕੀ ਹੁੰਦਾ, ਸਾਈਟ ਹੈ ਜਿਹੜੀ ਉਹ ਲੌਕ ਹੋ ਜਾਂਦੀ ਆ, ਬੰਦ ਹੋ ਜਾਂਦੀ ਆ ਸਾਈਟ। ਤਾਂ ਤੁਸੀਂ ਘਬਰਾਉਣਾ ਨਹੀਂ, ਤੁਹਾਡੀ ਪੇਮੈਂਟ ਹੋ ਚੁੱਕੀ ਆ, ਤੁਹਾਡਾ ਜਿਹੜਾ ਫਾਰਮ ਆ ਉਹ ਸਬਮਿਟ ਹੋ ਚੁੱਕਿਆ। ਤੁਸੀਂ ਦੁਬਾਰਾ ਉਸੇ ਵੈਬਸਾਈਟ ਤੇ ਆਉਣਾ, ਫਿਰ ਇੱਥੇ ਤੁਸੀਂ ਇਸੇ ਆਪਸ਼ਨ ਤੇ ਕਲਿੱਕ ਕਰਕੇ ਹੁਣ ਤੁਸੀਂ ਇੱਥੇ ਆਪਣਾ ਜਿਹੜਾ ਕਿ ਰੈਫਰੈਂਸ ਨੰਬਰ ਜੋ ਮੈਂ ਕਾਪੀ ਕੀਤਾ ਸੀ ਉਹ ਪਾਵਾਂਗਾ। ਇੱਥੇ ਰੋਲ ਨੰਬਰ ਭਰ ਦੇਣਾ, ਜਿਹੜੀ ਕਲਾਸ ਦਾ ਤੁਸੀਂ ਅਪਲਾਈ ਕੀਤਾ ਸੀ ਉਹਦਾ ਰੋਲ ਨੰਬਰ ਭਰਨਾ, ਉੱਪਰ ਰੈਫਰੈਂਸ ਨੰਬਰ ਭਰਨਾ ਜਿਹੜਾ ਅਸੀਂ ਪਹਿਲਾਂ ਪ੍ਰਾਪਤ ਕੀਤਾ ਸੀ। ਉਸ ਤੋਂ ਬਾਅਦ ਲੌਗਇਨ ਦੇ ਬਟਨ ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਕੁਝ ਸੈਕਿੰਡ ਬਾਅਦ ਜਿਹੜਾ ਕਿ ਸਾਡਾ ਐਪਲੀਕੇਸ਼ਨ ਜਿਹੜਾ ਫਾਰਮ ਭਰਿਆ ਹੋਇਆ ਸੀ ਉਹ ਓਪਨ ਹੋ ਜਾਣਾ ਜੀ ਤੇ ਤੁਸੀਂ ਇੱਥੋਂ ਇਹਨੂੰ ਦੇਖ ਸਕਦੇ ਹੋ। ਨੀਚੇ ਅਸੀਂ ਇਹਨੂੰ ਚੈੱਕ ਕਰਾਂਗੇ ਇੱਕ ਵਾਰ, ਕਿਉਂਕਿ ਇੱਥੇ ਤੁਹਾਨੂੰ ਦਿਖਾਏਗਾ ਤੁਹਾਡੀ ਫੋਟੋ ਅਪਲੋਡ ਹੋ ਚੁੱਕੀ ਹੈ, ਸਾਰੀ ਜਿਹੜੀ ਕਿ ਡਿਟੇਲ ਦਿੱਤੀ ਹੋਈ ਹੈ। ਕੈਲਕੂਲੇਟ ਫੀਸ ਦੇ ਉੱਤੇ ਕਲਿੱਕ ਕਰ ਦੇਣਾ ਤੇ ਇੱਥੇ ਤੁਹਾਡੀ ਇਹ ਰਸੀਦ ਹੈ ਜੀ। ਇੱਥੇ ਦਿੱਤਾ ਹੋਇਆ ਜਿਹੜਾ ਕਿ ਤੁਹਾਡੀ ਪੰਜ ਸੌ ਰੁਪਏ ਜਿਹੜਾ ਕਿ ਕੱਟਿਆ ਗਿਆ ਆ, ਵੇਰੀਫਾਈ ਹੋ ਚੁੱਕੀ ਹੈ ਫੀਸ। ਉਸ ਤੋਂ ਬਾਅਦ ਤੁਸੀਂ ਉੱਪਰ ਇੱਥੋਂ ਇਹਦਾ ਪ੍ਰਿੰਟ ਵੀ ਲੈ ਸਕਦੇ ਹੋ ਤੇ ਰਾਈਟ ਕਾਰਨਰ ਦੇ ਉੱਪਰ ਤੁਹਾਨੂੰ ਇੱਥੇ ਇੱਕ ਆਪਸ਼ਨ ਮਿਲੇਗੀ ਪ੍ਰਿੰਟ ਦੀ, ਪ੍ਰਿੰਟ ਵੀ ਲੈ ਸਕਦੇ। ਇਹ ਅਪਲਾਈ ਹੋਣ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਘਰ ਪਹੁੰਚ ਜਾਂਦਾ ਜੀ। ਹੋ ਸਕਦਾ ਪੰਦਰਾਂ ਦਿਨਾਂ ਬਾਅਦ ਪਹੁੰਚ ਜੇ, ਹੋ ਸਕਦਾ ਵੀਹ ਦਿਨਾਂ ਬਾਅਦ ਪਹੁੰਚ ਜੇ। ਇਹਨਾਂ ਨੇ ਇੱਕ ਮੰਥ ਦਿੱਤਾ ਹੁੰਦਾ, ਇੱਕ ਮੰਥ ਦੇ ਵਿੱਚ ਵਿੱਚ ਤੁਹਾਡੇ ਕੋਲ ਪਹੁੰਚ ਜਾਣਾ ਜੀ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.